ਘੈਂਟ ਘੈਂਟ ਲਾਈਵ ਵਾਲੇ scorpio ਲੈਣੀਆਂ ਨੇ ਬਾਈ ਜੀ, ਇੱਕ ਨਹੀਂ ਪੰਜ ਪੰਜ ਖੜੀਆਂ ਨੇ।
ਰੇਟ 1,65,000 ਜੀ।
ਲੈ ਮਿੱਤਰੋ, 1,65,000 ਦੀ ਫੀਏਟ ਵਾਲਿਆਂ ਦੀ ਪੁੰਟੋ ਗੱਡੀ ਲੈ ਜਾਓ, 2014 ਮਾਡਲ ਬਾਈ।
ਚੱਲੀ ਰੀਜਨ 73,000। ਹਾਂ,
73,000 ਚ ਚੱਲੀ ਹਨਾ। ਕਾਲੀਆਂ ਵੀ ਦੋ ਖੜੀਆਂ ਨੇ ਹਨਾ, ਬਾਕੀ VIP number ਵਾਲੇ ਹੈ।
ਹਾਂਜੀ ਹਾਂਜੀ, VIP number ਵਾਲੀ। ਹਾਂ ਜੀ,
0001 ਬਾਈ ਨੰਬਰ ਆ, ਚੈੱਕ ਕਰ ਲਓ ਗੱਡੀ ਦਾ। ਇਹ ਵੀ ਅੱਖਾਂ ਬੰਦ ਕਰਕੇ ਬਾਈ ਜੀ ਆਇਓ, ਠੀਕ ਹੈ। ਗੱਡੀ ਦੇ ਵਿੱਚ ਇੱਕ ਵੀ ਕਮੀ ਪੇਸ਼ੀ ਨਿਕਲਣੀ ਹੈ ਨਾ ਜੀ, ਪੂਰੀ ਫੁੱਲ ਗਾਰੰਟੀ ਨਾਲ।
ਇੱਕ ਵੀ ਕਮੀ ਪੇਸ਼ੀ ਨਹੀਂ ਹੈਗੀ, ਜ਼ਿੰਮੇਵਾਰੀ ਫੁੱਲ ਗਾਰੰਟੀ।
ਨੁਕਸ ਕੱਢੀ ਆਇਓ, ਰੇਟ ਘਟਾਈ ਜਾਇਓ ਹੈ।
ਹਾਂ ਹਾਂ ਜੀ ਹਾਂ।
ਠੀਕ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡਾ ਆਪਣੇ ਪੇਜ ਉੱਤੇ। ਤੇ ਬਾਈ ਕੀ ਹਾਲ ਚਾਲ ਆ, ਠੀਕ ਠਾਕ ਹੋ ਸਾਰੇ? ਤੇ ਬਾਈ ਅੱਜ ਅਸੀਂ ਖੜੇ ਆਂਗੇ ਡਿਸਟ੍ਰਿਕਟ ਸੰਗਰੂਰ ਦੇ ਨੇੜੇ, ਸੁਨਾਮ ਦੇ ਨੇੜੇ ਸਾਜਲੀ ਵਿਖੇ ਵਿਸ਼ਵਕਰਮਾ ਮੋਟਰ ਤੇ। ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਦਾ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ ਜੀ।
ਕਾਇਮ ਨੇ ਇਹ ਤਾਂ? ਤੇ ਬਾਈ ਜੀ ਆਪਣਾ ਐਡਰੈਸ ਸਮਝਾਓ ਜੀ ਪਹਿਲਾਂ ਤਾਂ।
ਵੀਰੇ ਵਿਸ਼ਵਕਰਮਾ ਮੋਟਰ, ਪਿੰਡ ਛਾਜਲੀ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ।
ਹਾਂਜੀ, ਠੀਕ ਹੈ। ਤੇ ਬਾਈ ਜੀ ਇੱਕ ਇੱਕ scorpio ਨਹੀਂ ਹੁੰਦੇ ਤੇ ਪੰਜ ਪੰਜ ਖੜਾ ਰੱਖੇ ਤੁਸੀਂ।
ਹਾਂਜੀ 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 ਵੀਰੇ, ਹਾਂਜੀ।
ਠੀਕ ਹੈ, ਸਾਰੇ ਗੱਡੀਆਂ ਦੀ ਜ਼ਿੰਮੇਵਾਰੀ ਹੈ ਪੂਰੀ, ਕਾਗਜ਼ ਪੱਤਰ ਦੀ।
ਫੁੱਲ ਜ਼ਿੰਮੇਵਾਰੀ ਵੀਰੇ, ਕਾਗਜ਼ ਪੱਤਰਾਂ ਦੀ, ਐਕਸੀਡੈਂਟ ਦੀ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ।
ਠੀਕ ਗੱਲ ਹੈ ਮਿੱਤਰੋ, ਫੁੱਲ ਜ਼ਿੰਮੇਵਾਰੀ ਹੋਊ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਘੈਂਟ ਘੈਂਟ ਕਾਰਾਂ ਨੇ ਬਾਈ, ਪੰਜ ਪੰਜ scorpio ਨੇਗੀਆਂ, ਕਾਲੀ ਲੈਣੀ ਚਿੱਟੀਆਂ ਲੈਣੀਆਂ ਨੇ, ਇਹ ਵੀ ਇੱਧਰ ਖੜੀਆਂ ਨੇਗੀਆਂ। ਠੀਕ ਹੈ, ਆਓ ਤੁਹਾਨੂੰ ਹੁਣ ਦਿੰਨੇ ਆਪਾਂ ਡਿਟੇਲ ਗੱਡੀਆਂ ਦੀ। ਆਫਰਾਂ ਵੀ ਘੈਂਟ ਘੈਂਟ ਦੇਵਾਂਗੇ, ਘੱਟ ਰੇਂਜ ਵਾਲੀਆਂ ਤੁਹਾਨੂੰ ਗੱਡੀਆਂ ਦੇਵਾਂਗੇ ਆਪਾਂ। ਠੀਕ ਹੈ ਜੀ। ਤੇ ਪਹਿਲੀ scorpio ਆਪਾਂ ਲੈ ਕੇ ਆਏ ਆ 3500 ਨੰਬਰ ਵਾਲੀ। ਠੀਕ ਹੈ ਵੀਰੇ, ਕੀ ਗੱਲਬਾਤ ਆ ਦੀ ਗੱਡੀ ਦੀ?
ਵੀਰ ਜੀ, 2016 ਮਾਡਲ ਹੈ ਜੀ ਤੇ ਚੱਲੀ ਰੀਜਨ 85,000 ਕਿਲੋਮੀਟਰ।
ਠੀਕ ਹੈ ਵੀਰੇ, 85,000 ਚੱਲੀ ਆ, ਫਸਟ ਓਨਰ।
ਹਾਂਜੀ, ਫਸਟ ਓਨਰ। ਹਾਂਜੀ, ਲਾਲ ਟਾਇਰ ਬਿਲਕੁਲ ਨਵੇਂ ਜੀ ਗੱਡੀ ਦੇ।
ਠੀਕ ਹੈ ਬਈ, ਅੰਦਰੋਂ ਦਿਖਾ ਦੇ ਮਾੜਾ ਵੜ ਕੇ ਵਧੀਆ ਤਰੀਕੇ ਨਾਲ। ਠੀਕ ਹੈ, ਲਾਈਟ ਟਾਇਰ ਵਧੀਆ ਨੇਗੇ।
ਹਾਂਜੀ,
85,000 ਜੈਨੂਅਨ ਚੱਲੀ ਹੋਈ ਆ।
ਜੈਨੂਨ ਜੈਨੂਨ। ਹਾਂ ਜੀ,
ਠੀਕ ਹੈ, 85,000 ਚੱਲੀ ਆ ਮਿੱਤਰੋ। ਅੰਦਰੋਂ ਚੈੱਕ ਕਰੋ ਤੁਸੀਂ, ਗੱਡੀ ਸੋਹਣੀ ਆ ਬਾਈ, ਸਾਫ ਸੁਥਰੀ ਗੱਡੀ ਹੈਗੀ, ਨਵੇਂ ਲਾਈਟ ਟਾਇਰ ਨੇਗੇ, ਟੌਪ ਮਾਡਲ ਦੇ ਵਿੱਚ, 16 model, first owner, ਫਸਟ ਓਨਰ, 3500 ਨੰਬਰ ਆ ਬਾਈ।
first owner. ਹਾਂ ਜੀ,
ਰੇਟ ਕਿੰਨਾ ਦਾ?
ਰੇਟ ਵੀਰੇ ਡਿਮਾਂਡ 10.5 ਲੱਖ ਰੁਪਈਆ, 10,25,000 ਦੇਣੀ ਹੈ।
ਅੱਛਾ ਲੈ ਮਿੱਤਰੋ, 10.5 ਲੱਖ ਦੀ ਡਿਮਾਂਡ ਆ, 10,25,000 ਦੀ ਗੱਡੀ ਮਿਲ ਜੂ scorpio, ਤੇ 2.5 ਲੱਖ ਦੇ ਕੇ ਲੋਨ ਹੋ ਜੂ।
ਹਾਂ, ਹੋ ਜੂਗਾ ਜੀ, ਹੋ ਜੂਗਾ,
ਲੈ ਮਿੱਤਰੋ, 2.5 ਲੱਖ ਰੁਪਏ ਲੈ ਆਓ, 16 ਮਾਡਲ ਇਸ ਟਾਈਮ ਲੈ ਜਾਓ, 8 ਲੱਖ ਦਾ ਹੋ ਜੂ ਲੋਨ ਹਨਾ ਜੀ।
ਹੋ ਜੂਗਾ। ਹਾਂ ਜੀ, ਹਾਂ ਜੀ,
ਠੀਕ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ ਮੋਬਾਈਲ ਤੇ। ਤੇ ਹੁਣ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਇੱਕ scorpio, ਇਹ ਵੀ 4000 ਨੰਬਰ ਹੈ, VIP number ਇਕੱਠੇ ਕਰ ਰੱਖੇ ਨੇ।
ਹਾਂਜੀ ਹਾਂਜੀ, VIP number ਇਕੱਠੇ ਕਰਕੇ ਆਇਆ ਜੀ।
ਠੀਕ ਹੈ, ਇੱਕ 0001 ਹੈਗੀ ਹੈ ਕਾਲੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ 2016 ਮਾਡਲ ਹੈ ਜੀ ਤੇ ਚੱਲੀ ਰੀਜਨ 57,000 ਕਿਲੋਮੀਟਰ ਹੈ।
ਠੀਕ ਹੈ, ਓਕੇ, 57,000 ਚੱਲੀ ਆ ਮਿੱਤਰੋ, ਬ੍ਰੈਂਡ ਨਿਊ ਕਾਰ ਆ ਗਈ, ਪਹਿਲੀ ਵਾਰ ਲੱਗੇ ਨੇ ਨਵੇਂ।
ਬਿਲਕੁਲ ਨਵੀਂ ਕਾਰ ਹੈ, ਬ੍ਰੈਂਡ ਨਿਊ। ਹਾਂ ਜੀ, ਟਾਇਰ ਪਹਿਲੀ ਵਾਰ ਨਵੇਂ ਲੱਗੇ ਨੇ ਚਾਰੇ। ਹਾਂ ਹਾਂ ਜੀ, 57,000 ਵਿਦ ਰਿਕਾਰਡ,
ਕਿੰਨੀ ਚੱਲੀ ਇਹ? ਮਿੱਤਰੋ 57,000 ਵਿਦ ਰਿਕਾਰਡ ਚੱਲੀ ਹੋਈ ਆ ਗੱਡੀ, ਜੈਨੂਅਨ ਪੂਰੀ।
ਫਸਟ ਓਨਰ, ਜੈਨੂਨ ਗੱਡੀ,
ਠੀਕ ਹੈ, ਕੋਈ ਮੀਟਰ ਦੀ ਛੇੜਖਾਨੀ ਤਾਂ ਨਹੀਂ?
ਜ਼ਿੰਮੇਵਾਰੀ ਮੀਟਰ ਦੀ।
ਠੀਕ ਹੈ, ਲੈ ਮਿੱਤਰੋ ਜ਼ਿੰਮੇਵਾਰੀ ਆ ਮੀਟਰ ਦੀ ਪੂਰੀ, ਨਵੇਂ ਲਾਈਟ ਟਾਇਰ, ਸੋਹਣੀ ਕਾਰ ਆ ਬਾਈ। ਇਹ ਹੈਗੀ 17 ਰਜਿਸਟਰਡ ਦੀ, ਫਸਟ ਓਨਰ ਦੀ ਨਾ।
ਫਸਟ ਓਨਰ ਜੀ, 16 register 17 ਜੀ, VIP number 4000।
ਠੀਕ ਹੈ, VIP number, Rate ਕਿੰਨਾ ਦਾ?
ਰੇਟ ਇਹਦਾ ਜੀ 10,75,000 ਡਿਮਾਂਡ ਹੈ ਜੀ, 10.5 ਲੱਖ ਰੁਪਏ ਦੇ ਦਾਂਗੇ।
ਅੱਛਾ, ਠੀਕ ਹੈ। ਲੈ ਮਿੱਤਰੋ, 10,75,000 ਦੀ ਡਿਮਾਂਡ ਆ, 10.5 ਦੀ ਮਿਲ ਜੂ, 2.5 ਲੱਖ ਭਰ ਕੇ ਵੀ ਮਿਲ ਜੂ।
2.5 ਲੱਖ ਭਰ ਕੇ ਮਿਲ ਜੂ,
ਲੈ ਮਿੱਤਰੋ, 2.5 ਲੱਖ ਭਰ ਕੇ ਵੀ ਗੱਡੀ ਮਿਲ ਜੂਗੀ। ਮੋਬਾਈਲ ਨੰਬਰ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਬੁਲਬੁਲ ਦਾ ਬੱਚਾ, ਠੀਕ ਹੈ। ਮੈਂ ਕਿਹਾ ਵੀ ਅੱਖਾਂ ਬੰਦ ਕਰਕੇ ਬਾਈ ਜੀ ਆਇਓ, ਠੀਕ ਹੈ। ਗੱਡੀ ਦੇ ਵਿੱਚ ਇੱਕ ਵੀ ਕਮੀ ਪੇਸ਼ੀ ਨਿਕਲਣੀ ਹੈ ਨਾ ਜੀ, ਪੂਰੀ ਫੁੱਲ ਗਾਰੰਟੀ ਨਾਲ।
ਇੱਕ ਵੀ ਕਮੀ ਪੇਸ਼ੀ ਨਹੀਂ ਹੈਗੀ, ਜ਼ਿੰਮੇਵਾਰੀ ਫੁੱਲ ਗਾਰੰਟੀ।
ਨੁਕਸ ਕੱਢੀ ਆਇਓ, ਰੇਟ ਘਟਾਈ ਜਾਇਓ ਹੈ।
ਹਾਂ ਹਾਂ ਜੀ ਹਾਂ
ਠੀਕ ਹੈ ਮਿੱਤਰੋ, ਗੱਡੀ ਘੈਂਟ ਆ ਗਈ ਬਾਈ ਜੀ, ਨਾਲ ਦੇ ਟਾਇਰਾਂ ਦੇ ਵਿੱਚ ਇਸ ਟਾਈਮ ਗੱਡੀ ਹੈਗੀ ਇਸ ਟਾਈਮ ਹੈ ਨਾ ਜੀ। ਇਹ ਕੀ ਡਿਟੇਲ ਆ ਦੀ ਹੋਰ?
ਜੀ ਹਾਂਜੀ। ਇਹ ਵੀਰੇ 2017 ਮਾਡਲ ਹੈ ਜੀ, ਫਸਟ ਓਨਰ, ਚੱਲੀ ਓਰੀਜਨਲ 35,000 ਵਿਦ ਸਰਵਿਸ ਰਿਕਾਰਡ।
ਠੀਕ ਹੈ। ਝੂਠ ਮਾਰ ਰਹੇ ਬਾਈ, ਝੂਠ ਮਾਰ ਰਹੇ 35,000।
ਬਿਲਕੁਲ ਵੀਰੇ, ਜ਼ਿੰਮੇਵਾਰੀ ਆਪਣੀ ਵਿਦ ਸਰਵਿਸ ਰਿਕਾਰਡ ਜੀ।
ਅੱਛਾ ਬਾਈ, ਸਰਵਿਸ ਰਿਕਾਰਡ ਚੱਲੀ ਹੋਈ ਆ, ਨਾਲ ਦੇ ਟਾਇਰਾਂ 'ਚ ਬਾਈ ਮਾਰਕਾ ਵੀ ਪਿਆਗਾ, ਠੀਕ ਹੈ।
ਸਟਿੱਪਣੀ ਆਣ ਜੂਜੇ ਕਾਰ ਦੀ ਜੀ।
ਠੀਕ ਹੈ, ਇਹ ਚੈੱਕ ਕਰ ਲਓ, ਨਾਲ ਦੇ ਟਾਇਰਾਂ 'ਚ ਬਾਈ ਮਾਰਕਾ ਵੀ 2017 ਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਦਿਖਾਓ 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 ਜੀ।
ਤੇ ਇਹਦਾ ਬੋਰਨਟ ਚੱਕ ਕੇ ਦਿਖਾ ਦਈਏ ਆਪਾਂ ਬਾਈ, ਬੋਰਨਟ ਦਿਖਾਉਂਦੇ ਤੁਹਾਨੂੰ ਚੱਕ ਕੇ ਆਪਾਂ ਗੱਡੀ ਦਾ, ਠੀਕ ਹੈ। ਖੁੱਲ੍ਹੀ ਬੋਰਨਟ ਤੇ ਬਾਈ ਇੰਜਨ।
ਬੌਂਡ ਜਾ ਕੇ ਤੋਹਫਾ ਹੀ ਹੈ ਜੀ, ਜਮਾ ਨਵੀਂ ਲੋ।
ਅੱਛਾ ਜੀ, ਲਓ ਮਿੱਤਰੋ, ਜਿਹੇ ਜੀ ਕਹਿੰਦੇ ਗੱਡੀ ਬਾਹਰੋਂ ਉਹੋ ਜੀ ਅੰਦਰੋਂ ਆ ਗਈ, ਠੀਕ ਹੈ। ਆ ਚੈੱਕ ਕਰ ਲਓ ਬਾਈ ਤੁਸੀਂ, ਸੋਹਣੀ ਕਾਰ ਹੈਗੀ,
ਕੰਪਨੀ ਦਾ ਟੂਲੈਂਟ ਨਾਲ ਦਾ ਆਉਂਦਾ ਜੀ, ਉਹ ਵੀ ਕੰਪਨੀ ਨਾਲ ਆਉਂਦਾ, ਉਹ ਚੇਂਜ ਨਹੀਂ ਕਰਾ ਇੱਕ ਵਾਰ ਵੀ।
ਨਾਲ ਦੀ ਹੈ ਜੀ ਹਲੇ। ਲੈ ਮਿੱਤਰੋ, ਕੂਲੈਂਟ ਵੀ ਨਾਲ ਦੀ ਹੈਗਾ, ਠੀਕ ਹੈ। ਮਾਡਲ 17 ਹਨਾ ਜੀ, ਇਹ 17 ਮਾਡਲ ਬਾਈ, 35,000 ਚੱਲੀ ਆ, ਨਾਲ ਦੇ ਟਾਇਰਾਂ 'ਚ with record, Stepney unused ਆ, ਠੀਕ ਹੈ।
17 ਮਾਡਲ, ਚੱਲੀ 35,000 with record, with record, stepney unused. ਹਾਂ ਜੀ।
ਲੈ ਮਿੱਤਰੋ, ਸਟਿੱਪਣੀ ਅਨਯੂਜ਼ ਆ, ਅੱਖਾਂ ਬੰਦ ਕਰਕੇ ਮੇਰਾ ਵੀਰ ਆ ਜਾਓ, ਠੀਕ ਹੈ। ਰੇਟ ਕਿੰਨਾ ਦਾ?
ਰੇਟ ਦਵਾਂਗੇ ਜੀ ਇਹ 11,25,000 ਰੁਪਏ ਦੀ, 11.5 ਲੱਖ ਡਿਮਾਂਡ ਕਰਦੇ ਜੀ,
11,25,000 ਦੀ, 11.5 ਹੀ ਡਿਮਾਂਡ ਆ, 11.5 ਹੀ ਡਿਮਾਂਡ ਆ। 11,25,000 ਦੀ ਗੱਡੀ ਮਿਲ ਜੂ, 2.5 ਲੱਖ ਭਰ ਕੇ ਫਿਰ ਵੀ ਮਿਲ ਜੂ।
2.5 ਲੱਖ ਭਰ ਕੇ ਮਿਲ ਜੂ। ਹਾਂ ਜੀ,
ਲੈ ਮਿੱਤਰੋ, 2.5 ਲੱਖ ਰੁਪਏ ਲੈ ਆਇਓ, scorpio ਗੱਡੀ ਲੈ ਜਿਓ, ਬਾਅਦ ਵਿੱਚ ਹੋ ਜੂ ਲੋਨ। ਜੇ ਚਿੱਟੀਆਂ ਤੋਂ ਕਹਿੰਦੇ ਮਨ ਭਰ ਗਿਆ, ਹੁਣ ਤੁਹਾਨੂੰ ਕਾਲੀਆਂ ਦੇ ਦਈਏ, ਕਾਲੀਆਂ ਵੀ ਦੋ ਖੜੀਆਂ ਨੇ ਹਨਾ, ਬਾਕੀ VIP number ਵਾਲੇ ਹੈ।
ਹਾਂਜੀ ਹਾਂਜੀ, VIP number ਵਾਲੀ। ਹਾਂ ਜੀ,
0001 ਬਾਈ ਨੰਬਰ ਆ, ਚੈੱਕ ਕਰ ਲਓ ਗੱਡੀ ਦਾ। ਇਹ ਉਹਨਾਂ ਟਾਈਮ ਹੈ ਜਿੰਨਾ ਟਾਈਮ NOC ਦੀ ਵੈਲਿਊ ਹੈ ਨਾ, ਠੀਕ ਹੈ।
NOC ਨਹੀਂ ਆਉਂਦੀ। ਹਾਂ ਜੀ।
ਕੀ ਡਿਟੇਲ ਹੈ ਇਹਦੀ?
ਵੀਰੇ ਇਹ 2015 ਮਾਡਲ ਹੈ ਜੀ, 6 ਪਲੱਸ ਮਾਡਲ ਹੈ ਜੀ, ਟੌਪ ਤੋਂ ਇੱਕ ਜਿਹੜਾ ਲਾਈਟ ਟਾਇਰ ਬਿਲਕੁਲ ਨਵੇਂ, ਸੈਕੰਡ ਓਨਰ, ਚੱਲੀ ਓਰੀਜਨਲ 95,000 95,
ਨਵੇਂ ਲਾਈਟਰ, ਠੀਕ ਹੈ। ਲੈ ਮਿੱਤਰੋ, S6 95,000 ਬਾਈ ਚੱਲੀ ਆ, 95,000, S6 plus. ਅੰਦਰੋਂ ਬਾਈ ਗੱਡੀ ਚੈੱਕ ਕਰ ਸਕਦੇ ਤੁਸੀਂ, ਸੋਹਣੀ ਕਾਰ ਆ ਗਈ, ਨਵੇਂ ਸੀਟ ਕਵਰ ਨੇ, ਲਾਈਟ ਟਾਇਰ ਚਾਰੇ ਨਵੇਂ ਨੇਗੇ।
ਸੀਟ ਕਵਰ ਨਵੇਂ,
ਗੱਡੀ ਦੇਖ ਲਓ ਬਾਈ ਅੰਦਰੋਂ ਹਨਾ, ਦਿਖਾ ਦੇਣਾ ਤੁਹਾਨੂੰ ਪਿੱਛੋਂ ਵੀ, ਆਹ ਚੈੱਕ ਕਰ ਲਓ ਬਾਈ, ਸੋਹਣੀ ਤੇ ਬਾਈ ਸਾਫ ਸੁਥਰੀ ਗੱਡੀ ਹੈਗੀ।
ਬਿਲਕੁਲ ਨਵੀਂ ਗੱਡੀ ਹੈ ਜੀ,
ਇਹ ਹੈਗੀ 15 ਮਾਡਲ ਵੀਰੇ, 15 ਮਾਡਲ S6 plus, ਘੈਂਟ ਕਾਰ ਹੈਗੀ, 0001।
15 ਮਾਡਲ ਜੀ।
NOC ਹੈਗੀ ਇਹਦੀ?
NOC ਕਟਾ ਕੇ ਦੇਵਾਂਗੇ ਜੀ, ਕਟਾ ਕੇ ਦੇਵਾਂਗੇ ਜੀ।
ਕਟਾ ਕੇ ਦੇਵਾਂਗੇ। ਤਾਂ ਮਿੱਤਰੋ ਕਟਾ ਕੇ ਦੇ ਦੇਣਗੇ NOC। First owner, second?
ਨਹੀਂ, ਸੈਕੰਡ ਓਨਰ ਜੀ।
Second owner ਆ।
ਹਾਂਜੀ ਹਾਂਜੀ।
ਰੇਟ ਕਿੰਨਾ ਦਾ?
ਰੇਟ ਵੀਰੇ ਇਹਦਾ ਡਿਮਾਂਡ 8 ਲੱਖ ਰੁਪਈਆ ਤੇ 7,75,000 ਦੇ ਦਾਂਗੇ ਜੀ।
ਅੱਛਾ, ਲੈ ਮਿੱਤਰੋ, 8 ਲੱਖ ਦੀ ਡਿਮਾਂਡ ਆ, 7,75,000 ਦੀ 0001 ਵਾਲੀ ਗੱਡੀ ਮਿਲ ਜੂ ਕਾਲੀ ਕਲਰ ਦੇ ਵਿੱਚ, ਠੀਕ ਹੈ। ਸੋਹਣੀ ਕਾਰ ਆ ਗਈ, ਸਾਫ ਸੁਥਰੀ ਕਾਰ ਆ ਗਈ ਨਾ। ਬਾਕੀ ਗੱਲਬਾਤ ਤੁਸੀਂ ਕਰ ਲਿਓ, ਲੋਨ ਫਿਰ ਵੀ ਹੋ ਜੂ ਤੇ 2.5 ਲੱਖ ਦੇ ਕੇ।
ਲੋਨ ਹੋ ਜਾਊਗਾ ਵੀਰੇ ਜੀ। ਹਾਂ ਜੀ, ਲੋਨ 2.5 ਲੱਖ ਦੇ ਕੇ। ਹਾਂ ਜੀ,
ਤਾਂ ਮਿੱਤਰੋ 2.5 ਲੱਖ ਰੁਪਏ ਲਾਇਓ, ਕਾਲੀ scorpio ਲੈ ਜਾਓ, ਬਹੁਤ ਵੀ ਡਿਮਾਂਡ ਕਰਦੇ ਸਾਨੂੰ ਕਾਲੀ scorpio ਚਾਹੀਦੇ ਆ। ਕੀ ਗੱਲ, ਚਿੱਟੀਆਂ ਦਾ ਮਨ ਭਰਿਆ ਹੋਇਆ ਲੋਕਾਂ ਦਾ?
ਵਿੱਚ ਲੋਕਾਂ ਦੀ ਡਿਮਾਂਡ ਹੈ ਵੀਰ ਜੀ, ਉਹ ਲੈ ਕੇ ਆਉਣੇ ਪੈਂਦੇ ਨੇ।
ਬਾਈ ਬਹੁਤ ਵੀਰ ਬਸ ਡਿਮਾਂਡ ਆ ਕਰਦੇ ਬਈ ਚਿੱਟੀ ਨਹੀਂ ਸਾਨੂੰ ਕਾਲੀ ਚਾਹੀਦੀ ਬਾਈ।
ਲੋਨ ਵੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਕਰਾ ਦਿੰਦੇ ਜੀ।
ਕਿੰਨਾ ਹੱਚ ਇਹ ਦੱਸੋ ਕਿੰਨੇ ਪਰਸੈਂਟ ਹੁੰਦਾ ਜੀ?
ਲੋਨ ਆਪਾਂ ਕਰਾ ਦਿੰਦੇ 75 ਪੈਸੇ ਦੇ।
75 ਪੈਸੇ ਦੇ।
ਹਾਂਜੀ।
ਬਾਈ ਬਹੁਤ ਵੀਰ ਅਸੀਂ ਪੁੱਛਿਆ ਵੀ ਬਹੁਤ ਵੀਰਾਂ ਤੋਂ, ਪਰ ਵੀ ਆਇਆ ਵੀ ਸਾਨੂੰ 95 ਵੀ ਕਹਿੰਦੇ ਨੇ, 10 ਵੀ ਕਹਿੰਦੇ ਨੇ।
ਇਹ ਆਪਾਂ 75 ਪੈਸੇ ਲੋਨ ਕਰਾਉਂਦੇ ਜੀ।
ਠੀਕ ਹੈ, ਲੈ ਮਿੱਤਰੋ 75 ਪੈਸੇ ਲੋਨ ਹੋ ਜਾਊਗਾ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ, ਜਮਾਂ ਹੀ ਜਾਇਜ਼ ਰੇਟ ਤੇ ਬਈ ਤੁਹਾਨੂੰ ਇਹ ਗੱਡੀ ਦੇਣ ਲੱਗਾਂਗੇ, ਨਾਲੇ ਲੋਨ ਫੈਸਿਲਿਟੀ ਬਹੁਤ ਸੋਹਣੀ ਹੈਗੀ। ਠੀਕ ਹੈ, ਘੱਟ ਉਹਦੇ ਵਾਲੀ ਆਪਣੇ ਇੰਟਰਸਟ ਵਾਲੀ ਹਨਾ। ਤੇ ਕਿਹੜੇ ਪ੍ਰਾਈਵੇਟ ਬੈਂਕ ਹੁੰਦੇ ਨੇ?
ਨਹੀਂ, ਪ੍ਰਾਈਵੇਟ ਵੀ ਹੁੰਦੇ ਨੇ, HDFC, IDFC, Axis bank, ਵਧੀਆ ਬੈਂਕ ਤੋਂ ਵੀ ਆਪਾਂ ਲੋਨ ਕਰਾਉਂਦੇ ਜੀ।
ਅੱਛਾ, okay, ਠੀਕ ਹੈ,
ਪਰ ਬੰਦੇ ਦਾ ਸਿਬਲ ਸਕੋਰ 750 700 ਹੋਣਾ ਚਾਹੀਦਾ।
ਠੀਕ ਹੈ। ਲੈ ਮਿੱਤਰੋ ਸਿਬਲ ਸਕੋਰ ਤੁਹਾਡਾ ਘੈਂਟ ਹੋਣਾ ਚਾਹੀਦਾ, ਘੈਂਟ ਗੱਲਬਾਤ ਹੋਣ ਵਾਲੀ ਆ। ਅੱਗੇ ਫੇਰ ਇੱਕ ਅਗੇਨ ਆ ਗਈ ਕਾਲੀ scorpio. ਠੀਕ ਹੈ, ਇਹਦੀ ਕੀ ਗੱਲਬਾਤ ਆ ਜੀ?
ਇਹ ਵੀਰੇ 2014 ਮਾਡਲ ਜੀ, S10 model ਆ, ਟੌਪ ਮਾਡਲ ਹੈ।
ਓਕੇ, S10 ਹੈ ਇਹ।
ਹਾਂਜੀ ਹਾਂਜੀ, ਇਹ ਚੱਲੀ ਰੀਜਨਲ 90,000 ਕਿਲੋਮੀਟਰ ਹੈ ਵੀ।
ਠੀਕ ਹੈ, ਲੈ ਮਿੱਤਰੋ 90,000 ਚੱਲੀ ਹੈ ਜੀ।
ਹਾਂਜੀ, ਓਨਰ ਸੈਕੰਡ।
ਲੈ ਮਿੱਤਰੋ S10 14 model, ਤੇ ਅੰਦਰੋਂ ਦਿਖਾ ਦਈਏ ਜੀ।
ਹਾਂ, ਦਿਖਾਓ ਦਿਖਾਓ ਜੀ।
ਆਹ ਚੈੱਕ ਕਰੋ ਬਈ ਤੁਸੀਂ, ਗੱਡੀ ਅੰਦਰੋਂ ਸੋਹਣੀ ਪਈ ਆ ਬਈ, ਸਾਫ ਸੁਥਰੀ ਪਈ ਆ, 14 ਮਾਡਲ। NOC ਵਗੈਰਾ ਮਿਲ ਜੂ ਜੀ?
NOC ਮਿਲੂਗੀ ਜੀ,
ਲੈ ਮਿੱਤਰੋ NOC ਮਿਲ ਜੂਗੀ। ਆ ਟਾਇਰ ਟੂਰ ਵੀ ਦਿਖਾ ਦੇ, ਚੈੱਕ ਕਰਾ ਦੇ। ਠੀਕ ਹੈ, S10 top model ਬਈ ਹਨਾ। ਠੀਕ ਹੈ, ਇਸ ਵੀ ਸੋਹਣੀ ਪਈ ਆ ਕਾਰ, ਵਧੀਆ ਪਈ ਆ। ਤੇ ਵੀਰੇ ਮੈਂ ਗੱਲ ਕਰਾਂ ਦੀ NOC ਵਗੈਰਾ ਮਿਲ ਜੂ ਸਭ ਕੁਛ?
NOC ਕਟਾ ਕੇ ਦੇਵਾਂਗੇ ਜੀ।
ਠੀਕ ਹੈ,
ਜਿਹੜਾ ਬੰਦਾ ਗੱਡੀ ਲਊ ਉਹਦੇ ਨਾਲ ਰੇਟ ਕਟਾ ਕੇ ਦੇਵਾਂਗੇ।
ਲੈ ਮਿੱਤਰੋ NOC ਵਗੈਰਾ ਮਿਲ ਜੂ। ਠੀਕ ਹੈ, ਕਾਗਜ਼ ਪੱਤਰ ਤੁਹਾਨੂੰ ਸਾਰੇ ਕੰਪਲੀਟ ਮਿਲਣਗੇ, ਅੱਖਾਂ ਬੰਦ ਕਰਕੇ ਆ ਜਾਓ ਬਈ, ਜਾਣ ਨਹੀਂ ਦਿੰਦੇ ਤੁਹਾਨੂੰ, ਗੱਡੀ ਦੇ ਕੇ ਤੋਰਾਂਗੇ। ਠੀਕ ਹੈ, ਰੇਟ ਕਿੰਨਾ ਇਹਦਾ?
ਰੇਟ ਵੀਰੇ ਡਿਮਾਂਡ 8,25,000 ਰੁਪਿਆ ਤੇ 8 ਲੱਖ ਰੁਪਏ ਦੇ ਦਾਂਗਾ।
ਠੀਕ ਹੈ, ਲੈ ਮਿੱਤਰੋ 8,25,000 ਦੀ ਡਿਮਾਂਡ ਆ, S10 2014 model. ਕਿੰਨੇ ਦੇਵਾਂਗੇ ਜੀ?
8 ਲੱਖ ਰੁਪਏ,
8 ਲੱਖ ਦੇ ਨਾ। ਠੀਕ ਹੈ, ਬਾਕੀ ਗੱਲਬਾਤ ਤੁਸੀਂ ਕਰ ਲਿਓ, ਹੋਰ ਢਾਹ ਲਿਓ ਮੌਕੇ ਤੇ, ਕੋਈ ਨਹੀਂ ਹਨਾ, ਦੇ ਦਾਂਗੇ ਆ।
ਕੋਈ ਗੱਲ ਨਹੀਂ।
ਠੀਕ ਹੈ, ਤੁਹਾਨੂੰ ਦਿਖਾਉਣੇ ਆ ਅੱਗੇ। ਹੁਣ ਆਪਾਂ ਆਪਣੇ ਕੋਲ ਆ ਗਈ ਸਵਿਫਟ ਕਾਰ ਹਨਾ ਜੀ, ਕਿੰਨਾ ਮਾਡਲ ਹੈ ਜੀ ਇਹ?
ਹਾਂਜੀ, ਇਹ 2014 ਮਾਡਲ ਹੈ ਜੀ, ਫਸਟ ਓਨਰ, ਚੱਲੀ ਰੀਜਨਲ 98,000, ਲਾਏ ਟਾਇਰ ਬਿਲਕੁਲ ਨਵੇਂ, ਅਸੀਂ ਆਹੂ ਅੱਜੇ ਲਵਾਏ ਲਾਏ ਟਾਇਰ।
ਹਾਂਜੀ, ਠੀਕ ਹੈ, 98,000 ਚੱਲੀ। ਅੱਛਾ ਅੱਛਾ, ਅੱਜ ਹੀ ਲਵਾਏ ਨੇ ਜੀ।
ਹਾਂ ਜੀ।
ਮਤਲਬ ਲਾਈਟ ਟਾਇਰ ਨਵੇਂ ਨੇ, ਅੱਜ ਹੀ ਪਵਾਏ ਨੇਗੇ। ਗੱਡੀ ਦਾ ਅੰਦਰੋਂ ਇੰਟੀਰੀਅਰ ਦੇਖ ਲਓ, ਸੋਹਣੀ ਆ, ਸਾਫ ਸੁਥਰੀ ਗੱਡੀ ਆ। ਇਹ ਕਨਵਰਟ ਤਾਂ ਨਹੀਂ ਹੈਗੀ ਜੀ?
ਨਹੀਂ, ਰੀਜਨਲ VDI, ਓਰੀਜਨਲ VDI ਜੀ।
original VDI ਆ। ਲੈ ਮਿੱਤਰੋ ਓਰੀਜਨਲ VDI ਕਾਰ ਆ ਇਹ, ਲਾਈਟ ਟਾਇਰ ਨਵੇਂ ਨੇ ਬਾਈ, ਬਾਡੀ ਲਾਈਨ ਦੀ ਕਾਰ ਬਹੁਤ ਸੋਹਣੀ ਆ, ਤਕਰੀਬਨ ਆਲਮੋਸਟ ਓਰੀਜਨਲ ਆ ਨਾ ਜੀ।
ਹਾਂ ਹਾਂ ਜੀ, ਹਾਂਜੀ, ਬੰਪ ਛੱਡ ਕੇ ਜੀ।
ਬੰਪਰ ਛੱਡ ਕੇ, ਬੰਪਰ ਛੱਡ ਕੇ ਵੀ ਤਕਰੀਬਨ ਆਲਮੋਸਟ ਸਾਰੀ ਓਰੀਜਨਲ ਕਾਰ ਹੈਗੀ ਇਹ। NOC ਵਗੈਰਾ ਮਿਲ ਜੂ ਦੀ?
NOC ਮਿਲੂਗੀ ਜੀ, ਓਨਰ ਫਸਟ,
ਓਨਰ ਫਸਟ, ਕੋਈ ਕਮੀ ਪੇਸ਼ੀ ਇੰਜਨ ਗੇਅਰ ਦੀ?
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ।
ਰੇਟ ਕਿੰਨਾ ਹੋਊਗਾ?
ਰੇਟ ਵੀਰੇ ਇਹਦਾ ਡਿਮਾਂਡ 3,75,000 ਰੁਪਈਆ ਤੇ 3,65,000 ਹੀ ਕਰ ਦੇ ਦਾਂਗੇ,
ਹਾਂ, ਲੈ ਮਿੱਤਰੋ 3,75,000 ਦੀ ਡਿਮਾਂਡ ਆ, 3,65,000 ਦੀ ਗੱਡੀ ਲੈ ਜਿਓ ਇਹ। ਠੀਕ ਹੈ, ਲੋਨ ਵੀ ਹੋ ਜਾਊਗਾ, ਲੱਖ ਰੁਪਏ ਭਰ ਕੇ ਹੋ ਜੂ।
ਲੱਖ ਰੁਪਏ ਭਰ ਕੇ ਹੋ ਜੂਗਾ।
ਲੈ ਮਿੱਤਰੋ ਲੱਖ ਰੁਪਏ ਲੈ ਆਇਓ, ਸਵਿਫਟ ਕਾਰ ਲੈ ਆਇਓ। ਇੱਧਰੋਂ ਅੱਗੇ ਆ ਗਈ ਬਰੇਜ਼ਾ ਕਾਰ ਹਨਾ ਜੀ, ਕੀ ਗੱਲ ਬਾਤ?
ਹਾਂਜੀ ਹਾਂਜੀ, ਇਹ ਬਿਲਕੁਲ ਨਵੀਂ ਕਾਰ ਆ ਜੀ, ਐਂ ਘੱਟ ਰੇਟ ਤੇ ਆਪਾਂ ਕਾਰ ਦੇ ਦਾਂਗੇ।
ਹਾਂਜੀ, ਘੱਟ ਰੇਟ ਤੇ ਚੈਲੰਜ ਨਾਲ।
ਹਾਂ ਹਾਂ ਜੀ, ਚੈਲੰਜ ਨਾਲ।
ਲੈ ਮਿੱਤਰੋ ਚੈਲੰਜ ਆਉਣ ਵਾਲਾ ਆਹ ਰੇਟ ਦੇ ਵਿੱਚ, ਜੇ ਕੋਈ ਤੁਹਾਨੂੰ ਬਰੇਜ਼ਾ ਗੱਡੀ ਦੇ ਦੇ ਹਨਾ ਵੀਰੇ, ਕੀ ਮਾਡਲ ਹੈ, ਕੀ ਡਿਟੇਲ ਹੈ ਇਹਦੀ?
2016 ਮਾਡਲ ਹੈ ਜੀ, ਚੱਲੀ ਓਰੀਜਨਲ 72,000 ਕਿਲੋਮੀਟਰ ਹੈ।
ਹਾਂਜੀ, 72,000 ਚੱਲੀ ਹੋਈ ਹੈ।
ਲਾਏ ਬਿਲਕੁਲ ਨਵੇਂ, ਆਪਾਂ ਖੁਦ ਲਵਾਏ ਨੇ ਜੀ।
ਓਕੇ, ਲੈ ਮਿੱਤਰੋ ਲਾਏ ਨਵੇਂ।
ਹਾਂਜੀ, ਦੋਨੋਂ ਚਾਬੀਆਂ, ਸਰਵਿਸ ਬੁੱਕ, ਫੁੱਲ ਬੀਮਾ ਕਾਰ ਦਾ।
ਟਾਇਰ ਟੂਰ ਕਿਵੇਂ ਨਾਲ ਦੇ ਕਿਵੇਂ?
ਟਾਇਰ ਦੋ ਨਾਲ ਦੇ, ਦੋ ਚੇਂਜ ਹੋ ਗਏ ਜੀ।
ਮਿੱਤਰੋ ਦੋ ਟਾਇਰ ਨਵੇਂ ਨਾਲ ਦੇ ਨੇਗੇ, ਦੋ ਚੇਂਜ ਨੇ। ਬਾਕੀ ਅੰਦਰੋਂ ਸੋਹਣੀ ਹੈਗੀ, ਸਾਫ ਸੁਥਰੀ ਗੱਡੀ ਆ, ਇੰਜਨ ਗੇਅਰ ਦੀ ਵਧੀਆ ਵੀਰੇ।
ਬਿਲਕੁਲ ਨਵੀਂ ਕਾਰ ਵੀਰੇ।
ਠੀਕ ਹੈ,
ਆਹ ਦੇਖੋ, ਇਹਦੇ ਟਾਇਰਾਂ ਦੇ ਮਾਰਕਾ ਮਾਰ ਦੋ ਮਾੜਾ ਜਿਹਾ। ਆਹ ਦੇਖੋ,
ਠੀਕ ਹੈ, ਆ ਚੈੱਕ ਕਰ ਲਓ ਮਿੱਤਰੋ, ਦੋ ਟਾਇਰ ਨਾਲ ਦੇ ਨੇਗੇ, ਦੋ ਨਵੇਂ ਪਾਏ ਹੋਏ ਨੇਗੇ। 16 ਮਾਡਲ ਹੈਗੀ ਇਹ, ਠੀਕ ਹੈ, first owner, VDI car ਆ ਤੇ ਸਿੰਗਲ ਏਅਰ ਬੈਗ ਵਾਲੀ।
First owner, VD car, single air bag ਵਾਲੀ। ਹਾਂ, ਰੇਟ ਦੇ ਦਾਂਗੇ ਆਪਾਂ ਜੀ ਇਹ 5,75,000 ਰੁਪਏ ਦੀ।
ਰੇਟ ਕਿੰਨਾ ਦਾ? 5,75,000 ਦੀ ਬਰੇਜ਼ਾ ਕਾਰ, 16 ਮਾਡਲ।
ਹਾਂ ਜੀ, ਬਰੇਜਾ ਕਾਰ, 16 ਮਾਡਲ।
ਲੈ ਮਿੱਤਰੋ 5,75,000 ਦੀ ਬਰੇਜ਼ਾ ਕਾਰ ਮਿਲ ਜੂਗੀ, 2 ਲੱਖ ਭਰ ਕੇ ਮਿਲ ਜੂ ਇਹ।
ਹਾਂ, 2 ਲੱਖ ਭਰ ਕੇ ਆਏ
ਲੈ ਮਿੱਤਰੋ 2 ਲੱਖ ਰੁਪਏ ਲੈ ਆਇਓ, ਬਰੇਜ਼ਾ ਕਾਰ ਲੈ ਜਾਓ, ਫਿਰ ਕਰਾ ਲਿਓ ਤੁਸੀਂ ਲੋਨ, ਤੁਹਾਡਾ ਜੇ ਸਿਬਲ ਸਕੋਰ ਵਧੀਆ ਹੈਗਾ। ਠੀਕ ਹੈ ਜੀ। ਅੱਗੇ ਤੁਹਾਨੂੰ ਹੁਣ ਦਿਖਾਉਂਦੇ ਆਪਾਂ ਸਵਿਫਟ ਕਾਰ ਡਿਜ਼ਾਇਰ, ਕੀ ਗੱਲਬਾਤ ਹੈ ਇਹਦੀ?
ਵੀਰ ਜੀ। ਇਹ 2015 ਮਾਡਲ ਹੈ, ਫਸਟ ਓਨਰ, ਚੱਲੀ ਓਰੀਜਨਲ 72,000।
ਓਕੇ, ਅੱਜ ਹੀ ਪਵਾਏ ਨੇ ਨਵੇਂ ਟਾਇਰ?
ਹਾਂ, ਲਾਲ ਟਾਇਰ ਬਿਲਕੁਲ ਅੱਜੇ ਪਵਾ ਕੇ ਖੜਾਈ ਹੈ।
ਠੀਕ ਹੈ। ਲੈ ਮਿੱਤਰੋ ਨਵੇਂ ਲਾਈਟ ਟਾਇਰ ਅੱਜ ਹੀ ਪਵਾਤੇ।
ਹਾਂ ਜੀ, ਤੇ ਸੀਟ ਕਵਰ ਵੀ ਨਵੇਂ ਪਵਾਏ ਨੇ ਜੀ, ਬਿਲਕੁਲ ਨਵੇਂ,
ਅੱਛਾ, ਚੈੱਕ ਕਰਾ ਦੀ ਬਾਈ ਅੰਦਰੋਂ ਵਧੀਆ ਤਰੀਕੇ ਨਾਲ। ਲਖਵਿੰਦਰ ਨੂੰ ਕਹਾ ਸੀਟ ਕਵਰ ਦਿਖਾ ਦੇ ਇਹਨਾਂ ਦੇ ਨਵੇਂ ਬਾਈ, ਸੀਟ ਕਵਰ ਪਵਾਏ ਨੇਗੇ, ਨਵੇਂ ਲਾਈਟ ਟਾਇਰ ਨੇ, ਇੰਜਨ ਗੇਅਰ ਦੀ ਵਧੀਆ ਕਾਰ ਆ, ਬਾਡੀ ਲਾਈਨ ਦੀ ਵਧੀਆ,
ਬਿਲਕੁਲ ਨਵੀਂ ਗੱਡੀ ਹੈ ਵੀਰੇ, ਵਧੀਆ,
ਕੋਈ ਸਸਪੈਂਸ਼ਨ ਦਾ ਕੰਮ ਹੋਵੇ ਵੀਰੇ?
ਕੋਈ ਕੰਮ ਨਹੀਂ ਵੀਰੇ 1 ਰੁਪਏ ਦਾ ਵੀ।
ਠੀਕ ਹੈ।
ਹਾਂ ਜੀ,
15 ਮਾਡਲ ਆ ਮਿੱਤਰੋ, ਫਸਟ ਓਨਰ ਦੀ ਕਾਰ ਆ ਇਹ, ਸਵਿਫਟ ਡਿਜ਼ਾਇਰ VDI। Rate ਕਿੰਨਾ ਵੀਰੇ ਦਾ?
ਰੇਟ ਦੇਵਾਂਗੇ ਇਹ 4,15,000 ਰੁਪਏ ਦੀ। ਹਾਂ, ਇਹ ਦੇਵਾਂਗੇ ਜੀ।
4,15,000 ਦੇਵਾਂਗੇ। ਲੈ ਮਿੱਤਰੋ 4,15,000 ਦੀ ਗੱਡੀ ਮਿਲ ਜੂ, ਲੱਖ ਰੁਪਏ ਭਰ ਕੇ ਮਿਲ ਜੂ ਨਾ।
ਹਾਂਜੀ ਹਾਂਜੀ
ਲੈ ਮਿੱਤਰੋ ਲੱਖ ਰੁਪਏ ਲੈ ਆਇਓ, ਠੀਕ ਹੈ, ਸਵਿਫਟ ਕਾਰ ਲੈ ਜਾਓ ਡਿਜ਼ਾਇਰ। ਇਹੀ ਕਾਰ ਦੇ ਦਾਂਗੇ ਬਾਈ, ਨਾਲ ਦਾ ਰੇਟ ਘੱਟ ਆ, ਮਾਡਲ ਉੱਚਾ ਬਾਈ, ਮਾਰਕੀਟ 'ਚ ਤੁਹਾਨੂੰ ਨਹੀਂ ਲੱਭਣੀ ਹੈ ਨਾ ਆਹ ਰੇਟ ਦੇ ਵਿੱਚ, ਨਾਲੇ ਇੰਨੀ ਸੋਹਣੀ ਕਾਰ ਹੈ ਨਾ ਵੀਰੇ।
ਹਾਂਜੀ ਹਾਂਜੀ ਵੀਰੇ, 2014 ਮਾਡਲ ਹੈ ਜੀ, ਫਸਟ ਹੁੰਦਾ।
ਕੀ ਗੱਲਬਾਤ ਆ ਦੀ? ਰੇਟ ਦੱਸੋ ਪਹਿਲਾਂ ਦਾ।
ਰੇਟ 1,65,000 ਦੀ,
ਹਾਂ, ਲੈ ਮਿੱਤਰੋ 1,65,000 ਦੀ ਫੀਏਟ ਵਾਲਿਆਂ ਦੀ ਪੁੰਟੋ ਗੱਡੀ ਲੈ ਜਾਓ, 2014 ਮਾਡਲ ਬਾਈ, 73,000 ਚ ਰੀਜਨਲ ਚੱਲੀ ਜਾਣਾ।
ਚੱਲੀ ਓਰੀਜਨਲ 73,000। ਹਾਂ,
ਓਰੀਜਨਲ ਕਿੰਨੀ ਕਾ ਬਾਈ?
ਸਾਰੀ ਗੱਡੀ original, bumper to bumper, ਕਦੋਂ ਬੰਪਰ ਵੀ ਪੇਂਟ ਹੋਵੇ ਤਾਂ ਵੀ ਜ਼ਿੰਮੇਵਾਰੀ ਆਪਣੀ।
Bumper to bumper ਸਾਰੀ ਓਰੀਜਨਲ। ਲੈ ਮਿੱਤਰੋ ਬੰਪਰ ਵੀ ਨਾਲ ਦੇ ਨੇਗੇ, ਸਭ ਓਕੇ ਆ, ਓਰੀਜਨਲ ਕਾਰ ਆ ਬਾਈ, ਸੋਹਣੀ ਸਾਫ ਸੁਥਰੀ ਗੱਡੀ ਹੈਗੀ। ਅੰਦਰੋਂ ਦਿਖਾ ਦੇ ਬਾਈ ਵਧੀਆ ਤਰੀਕੇ ਨਾਲ। ਤੇ ਬਾਈ ਸਵਿਫਟ ਵਾਲਾ ਇੰਜਨ ਹੁੰਦਾ ਨਾ ਇਹ ਚ?
ਸਵਿਫਟ ਵਾਲਾ ਹੀ। ਹਾਂ ਜੀ,
ਲੈ ਮਿੱਤਰੋ ਸਵਿਫਟ ਵਾਲਾ ਇੰਜਨ ਹੁੰਦਾਗਾ, ਐਵਰੇਜ ਬਹੁਤ ਵਧੀਆ ਹੁੰਦੀ ਆ ਬਾਈ ਇਹਦੀ ਹਨਾ। ਠੀਕ ਹੈ, ਤੇ ਬਾਈ ਸਾਰੀ ਓਰੀਜਨਲ ਕਾਰ ਆ, 1,65,000 ਦੀ ਮਿੱਤਰੋ ਫੀਟ ਵਾਲੀ ਦੀ ਪੁੰਟੋ ਗੱਡੀ ਮਿਲ ਜੂ, 2014 ਮਾਡਲ ਬਾਈ। ਇਹ ਦਿਖਾ ਸਕਦਾ ਨਾ ਵੀ ਆ, ਚੈੱਕ ਕਰ ਲਓ ਅੰਦਰੋਂ, ਸਨਸਾਈਡ ਦੇ ਵੀ ਕਵਰ ਵੀ ਉਤਰੇ ਹੋਏ ਆ ਨਾ। ਠੀਕ ਹੈ, 72,000 ਜੈਨੂਅਨ ਚੱਲੀ ਹੋਈ ਆ, ਚੈੱਕ ਕਰਾ ਲਿਓ ਬਾਈ ਜਿੱਥੇ ਮਰਜ਼ੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। 1,65,000 ਦੀ 60,000 ਭਰ ਕੇ ਦੇ ਦੋਗੇ?
ਹਾਂਜੀ ਹਾਂਜੀ
ਤਾਂ ਮਿੱਤਰੋ 60,000 ਭਰ ਕੇ ਫੀਟ ਵਾਲੀ ਦੀ ਪੁੰਟੋ ਗੱਡੀ ਲੈ ਜਿਓ, 2014 ਮਾਡਲ, ਲੱਖ ਰੁਪਏ ਦਾ ਲੋਨ ਹੋ ਜਾਊਗਾ। ਜੇ ਨੰਬਰ ਵੀ ਲਵਾਉਣਾ ਹੋਊ ਨੰਬਰ ਲੱਗ ਜੂ, 20,000 ਨੰਬਰ ਤੇ ਖਰਚਾ ਹੈਗਾ, ਆਰਟੀਓ ਦੀ ਜਿਹੜੀ ਫੀਸ ਆ। ਠੀਕ ਹੈ ਜੀ।
ਹਾਂਜੀ ਹਾਂਜੀ
ਅੱਗੇ ਆ ਗਈ ਜੀ ਆਪਣੇ ਕੋਲ ਇੱਧਰ ਸਵਿਫਟ ਕਾਰ ਜੀ।
ਕੀ ਗੱਲ ਬਾਤ ਜੀ?
ਇਹਦੇ ਵਿੱਚ 2016 ਮਾਡਲ ਹੈ ਜੀ।
ਠੀਕ ਹੈ।
ਓਰੀਜਨਲ ਚੱਲੀ 52,000।
ਵੱਖਰੇ ਅਲਾਏ ਵੀਲ ਨੇ ਉਹਨਾਂ ਦੇ।
ਹਾਂ ਜੀ।
ਠੀਕ ਹੈ, ਸੋਹਣੇ ਲੱਗਦੇ ਬਾਈ ਅਲਾਏ ਵੀਲ। ਅੰਦਰੋਂ ਕਿਵੇਂ ਕਰ ਇਹ?
ਅੰਦਰ ਬਿਲਕੁਲ ਨਵੀਂ, ਸੀਟ ਕਵਰ ਬਿਲਕੁਲ ਨਵੇਂ।
ਆ ਚੈੱਕ ਕਰੋ ਬਾਈ ਤੁਸੀਂ ਯਾਰ, ਮੈਂ ਕਿਹਾ ਬਾਕੀ ਸੰਭਾਲ ਕੇ ਬਾਈ ਰੱਖੀ ਹੋਈ ਹੈਗੀ।
ਇਹ ਗੱਡੀ 'ਚ ਕੋਈ ਕਮੀ ਨਹੀਂ, ਟੱਚ ਸਿਸਟਮ, ਵੈਗਰ ਕੈਮਰਾ, ਸਕਰੀਨ ਲੱਗੀ ਹੋਈ ਹੈ, ਐਂਪ ਬਫਰ ਲੱਗਿਆ ਹੋਇਆ ਹੈਗਾ, ਦੋਨੋਂ ਚਾਬੀਆਂ, ਸਰਵਿਸ ਬੁੱਕ, ਫੁੱਲ ਬੀਮਾ ਕਾਰ ਦਾ, ਸਟਿੱਪਣੀ ਆਨ ਯੂਜ਼ ਕਾਰ ਦੀ, ਸਾਰਾ ਇੰਨਾ ਕੁਛ ਹੈ ਜੀ।
ਅੱਛਾ, ਠੀਕ ਹੈ। ਅੱਛਾ, ਇੰਨਾ ਕੁਛ
ਨਾਲ ਦੇ ਟਾਇਰ ਘਰੇ ਪਏ ਨੇ।
ਨਾਲ ਦੇ ਟਾਇਰ ਘਰੇ ਪਏ ਨੇ।
ਹਾਂ
ਠੀਕ ਹੈ। ਇਹ ਦੂਜੀ ਵਾਰ ਲੱਗੇ ਨੇ?
ਹਾਂ, ਦੂਜੀ ਵਾਰ।
ਠੀਕ ਹੈ, ਦੂਜੀ ਵਾਰ ਬਾਈ ਨਵੇਂ ਲਾਏ ਵੀਲ ਟਾਇਰ ਤੇ ਲੱਗੇ ਹੋਏ ਨੇ ਇਹਦੇ। 16 ਮਾਡਲ ਹੈ ਨਾ ਵੀਰੇ ਇਹ?
ਹਾਂ ਜੀ।
ਠੀਕ ਹੈ। ਕਿੰਨੇ ਦੀ ਬਣੂ ਗੱਡੀ?
ਇਹ ਵੀਰੇ ਡਿਮਾਂਡ ਕਰਦੇ 5,60,000 ਰੁਪਈਆ, 5,35,000 ਦੇ ਦਾਂਗੇ।
5,60,000। ਠੀਕ ਹੈ। ਲੈ ਮਿੱਤਰੋ, 5,60,000 ਦੀ ਡਿਮਾਂਡ ਆ, 5.35 ਦੀ ਇਹ ਗੱਡੀ ਮਿਲ ਜੂ। 16 ਮਾਡਲ ਆ, ਚੈੱਕ ਕਰਾ ਦੇ ਵੀਰੇ ਹਨਾ ਵਧੀਆ ਤਰੀਕੇ ਨਾਲ। ਠੀਕ ਹੈ। ਬੋਰਨਟ ਦਿਖਾ ਦੀ ਜਾ ਕੇ ਹੱਥ।
ਦਿਖਾ ਦਿਓ, ਦਿਖਾ ਦਿਓ।
ਲੈ ਮਿੱਤਰੋ, ਤੁਹਾਨੂੰ ਬੋਰਨਟ ਵੀ ਦਿਖਾਈ ਦਿੰਦੇ ਆ ਚੱਕ ਕੇ। ਗੱਡੀ ਦਾ ਇੰਜਨ ਆ, ਠੀਕ ਹੈ, LED ਵਗੈਰਾ ਲੱਗੀ ਹੋਈ ਆ। ਤੇ ਬਾਈ ਗੱਡੀ ਦਾ ਇੰਜਨ ਚੈੱਕ ਕਰ ਲਓ ਤੁਸੀਂ ਹਨਾ। ਠੀਕ ਹੈ, ਸੋਹਣੀ ਬਾਈ ਸਾਫ ਸੁਥਰੀ ਸੁੱਕਾ ਇੰਜਨ ਹੈਗਾ। 5,35,000 ਦੀ ਬਾਈ ਗੱਡੀ ਘਰੇ ਲੈ ਜਿਓ। ਠੀਕ ਹੈ, ਸੈਕੰਡ ਓਨਰ ਨਾ ਵੀਰੇ?
ਹਾਂਜੀ।
ਬਾਕੀ ਵੀਰੇ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ।
ਆਪਣੇ ਨਾਮ ਆ ਗੱਡੀ।
ਤੁਹਾਡੇ ਨਾਮ ਆ?
ਆਪਣੇ ਨਾਮ ਗੱਡੀ।
ਲੈ ਮਿੱਤਰੋ, ਵੀਰੇ ਕਾ ਆਪਣੇ ਨਾਮ ਪਰਸਨਲ ਰੱਖੀ ਦੀ ਵੀਰੇ?
ਪਰਸ ਰੱਖੇ ਆ ਇਹ।
ਠੀਕ ਹੈ। ਲੈ ਮਿੱਤਰੋ, ਪਰਸਨਲ ਰੱਖੀ ਹੋਈ ਆ ਗੱਡੀ। ਤੇ ਬਾਕੀ ਗੱਲਬਾਤ ਵੀਰੇ ਕਰ ਲਿਓ। ਵੀਰੇ ਆਪਣਾ ਐਡਰੈਸ ਸਮਝਾ ਦਿਓ ਇੱਕ ਵਾਰ।
ਵਿਸ਼ਵਕਰਮਾ ਮੋਟਰ, ਪਿੰਡ ਸ਼ਾਇਲੀ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ।
ਹਾਂਜੀ, ਠੀਕ ਹੈ। ਲੈ ਮਿੱਤਰੋ, ਗੱਲਬਾਤ ਕਰ ਲਿਓ।
ਮੇਨ ਰੋਡ ਦੇ ਉੱਤੇ ਆਪਣਾ ਜਾਖਲ ਨੂੰ ਜਾਂਦਾ ਰੋਡ ਜੀ, ਇਹ ਮੇਨ ਰੋਡ ਲਹਿਰਾ ਗਾਗਾ ਨੂੰ।
ਠੀਕ ਹੈ, ਓਕੇ।
ਹਾਂ ਜੀ, ਉਹਦੇ ਉੱਪਰ ਆ ਜੀ।
ਲੈ ਮਿੱਤਰੋ, ਗੱਲਬਾਤ ਤੁਸੀਂ ਕਰ ਲਿਓ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।